ਪਹਿਲਾਂ ਤਾਂ ਬਾਈ ਜੀ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਾਰੇ ਪੰਜਾਬ ਦੇ ਸਰਪੰਚਾਂ ਨੂੰ ਬੇਨਤੀ ਕਰਦੇ ਹਾਂ ਵੀ ਭਾਈ ਅੱਜ ਗੁਲਾਬ ਸਿੱਧੂ ਜੀ ਭਰਾ ਸਾਡੇ ਸਾਡੇ ਵਿੱਚ ਪਹੁੰਚੇ ਨੇਗੇ। ਚਲੋ ਜਿਹੜਾ ਇੱਕ ਬਗਾਵਤ ਗਾਣਾ ਬਣਿਆ ਸੀਗਾ ਉਹਦੇ ਲਈ ਆਪਾਂ ਬਾਈ ਨੇ ਸੰਪਰਕ ਕਰਿਆ। ਇਹ ਕਹਿੰਦਾ ਵੀ ਬਾਈ ਮੈਥੋਂ ਜਿਵੇਂ ਵੀ ਗਲਤੀ ਦੇ ਵਿੱਚ ਗਾਇਆ ਗਿਆ, ਬਾਈ ਨੇ ਗਲਤੀ ਮੰਨੀ ਉਸ ਚੀਜ਼ ਦੀ ਵੀ ਗਾਹਾਂ ਵਾਸਤੇ ਬਾਈ ਨੇ ਇਹ ਵੀ ਕਿਹਾ ਮੈਂ ਕਿਸੇ ਪ੍ਰੋਗਰਾਮ ਤੇ ਗੀਤ ਨਹੀਂ ਗਾਊਂਗਾ। ਉਹ ਜਿਹੜਾ ਸਰਪੰਚ ਵਾਲਾ ਪਹਿਰਾ ਉਹ ਤੇ ਬੀਬੀ ਲੱਗ ਗਈ ਵੀ ਉਹ ਸਰਪੰਚ ਵਾਲਾ ਗਾਣਾ ਨਹੀਂ ਵੱਜੂਗਾ ਪੂਰਾ, ਉਹ ਕੱਟਿਆ ਗਿਆ ਉੱਥੋਂ। ਤੇ ਆਪਾਂ ਨੂੰ ਭਰੋਸਾ ਦਵਾਇਆ ਗਾ। ਆਪਾਂ ਸਰਪੰਚਾਂ ਨੂੰ ਸਾਰਿਆਂ ਨੂੰ ਅਪੀਲ ਕਰਦੇ ਹਾਂ ਮੇਰੇ ਭਰਾਵਾਂ ਨੂੰ ਵੀ ਆਪਣਾ ਬੱਚਾ ਗਾ, ਬਹੁਤ ਵਧੀਆ ਗਾ, ਵੀ ਆਪਾਂ ਇਹਨਾਂ ਨੂੰ ਮਾਫ ਕਰੀਏ। ਆਪਾਂ ਮਾਫ ਕਰਨ ਦੇ ਨਾਲ ਕੋਈ ਛੋਟੇ ਨਹੀਂ ਹੁੰਦੇ, ਆਪਾਂ ਵੱਡੇ ਹੁੰਦੇ ਹੁੰਦੇ ਆ। ਇਨਸਾਨ ਗਲਤੀ ਗਲਤੀਆਂ ਦਾ ਪੁਤਲਾ ਗਾ, ਗਲਤੀਆਂ ਹੋ ਜਾਂਦੀਆਂ ਨੇਗੀਆਂ। ਬਾਈ ਨੇ ਪਹਿਲਾਂ ਵੀ ਲਾਈਵ ਹੋ ਕੇ ਗਲਤੀ ਮੰਨੀ ਸੀਗੀ, ਹੁਣ ਵੀ ਆ ਕੇ ਸਾਡੇ ਸਰਪੰਚ ਭਰਾਵਾਂ 'ਚ ਮੰਨੀ ਆ ਗਲਤੀ। ਚਲੋ ਕੁਛ ਕੁ ਸਰਪੰਚ ਸਾਡੇ ਹਜੇ ਥੋੜ੍ਹੇ ਆਏ ਆ, ਵੀਹ ਤੀਹ ਸਰਪੰਚ ਆਏ ਆ ਅੱਜ, ਚਲੋ ਨਹੀਂ ਆ ਸਕੇ ਕੁਛ ਕੁ ਵੀਰ ਸਾਡੇ ਤੇ ਨਾਰਾਜ਼ ਵੀ ਕਰਨਗੇ ਵੀ ਸਾਨੂੰ ਨਹੀਂ ਬੁਲਾਇਆ ਗਿਆ, ਮੌਕੇ ਨਾਲ ਉਹ ਹੋਇਆ।
ਮੌਕੇ ਤੇ ਟਾਈਮ ਦੇਣ ਦੀ ਬਜਾਏ।
ਚਲੋ ਬਾਈ ਨਾਲ ਸੈੱਟ ਸਫਾਈ ਹੋਈ ਆ, ਇਹ ਕਹਿੰਦੇ ਵੀ ਅਸੀਂ ਗਾਣਾ ਇਹ ਨਹੀਂ ਡੀਜਿਆਂ ਤੇ ਨਾ ਲਾਵਾਂਗੇ, ਇਹ ਤੋਂ ਬਾਅਦ ਕਿਸੇ ਪ੍ਰੋਗਰਾਮ ਤੇ ਗਾਣਾ ਨਹੀਂ ਲਾਉਂਦੇਗੇ।
ਜਿਹੜੇ ਡੀਜੇ ਵਾਲੇ ਹੈਗੇ ਆ, ਜੇਕਰ ਗਾਣਾ ਯਾਨੀ ਕਿ ਉਹ ਟੱਪਣ ਨੂੰ ਲਾਉਂਦਾ, ਉਹਦੇ ਬਾਰੇ ਕੀ ਮੰਗ ਪੱਤਰ ਦਿੱਤਾ ਜਾ ਰਿਹਾ ਡੀਸੀ ਨੂੰ?
ਉਹਦੇ ਵਾਸਤੇ ਹਾਂਜੀ ਉਹਦੇ ਤੇ ਰੱਖਾਂਗੇ ਬੈਨ ਵੀ ਜਿਹੜਾ ਕੋਈ ਭਾਈ ਪ੍ਰੋਗਰਾਮ ਇਹ ਕਰਾਉਂਦਾ ਗਾ ਵੀ ਡੀਜੇ ਲਾਊਗਾ ਉਹਦੇ ਤੇ ਆਪਦਾ ਕਾਨੂੰਨੀ ਕਾਰਵਾਈ ਆਪਾਂ ਮੰਗ ਪੱਤਰ ਡੀਸੀ ਸਾਹਿਬ ਨੂੰ ਦੇਵਾਂਗੇ ਵੀ ਉਹਨਾਂ ਤੇ ਕਾਨੂੰਨੀ ਕਾਰਵਾਈ ਕਰੋ। ਕਿਉਂ ਗਾਣਾ ਡਾਊਨਲੋਡ ਹੋ ਜਾਣਾ ਜੀ, ਇਹ ਗਾਣਾ ਤਾਂ ਜਿਹੜਾ ਸ਼ਰਾਰਤੀ ਅਨਸਰ ਆ ਉਹ ਤਾਂ ਵਜਾਊਗਾ, ਉਹ ਸ਼ਰਾਰਤੀ ਅਨਸਰ ਇਹ ਤਾਂ ਵਿਚਾਰਾ ਗਾ ਕੇ ਵਿਸਤਾਰਿਆ ਗਾ, ਕਿਉਂਕਿ ਸਾਰੇ ਭਰਾਵਾਂ ਨਾਲ ਹੀ ਇਹ ਦਿਲੋਂ ਪਿਆਰ ਕਰਦਾ, ਪਹਿਲਾਂ ਤੋਂ ਜੁੜੇ ਹੋਏ ਆ। ਅਸੀਂ ਸਰਪੰਚ ਹੋਣ ਦੇ ਨਾਂ ਤੇ ਚਾਹੇ ਅਸੀਂ ਥੋੜ੍ਹਾ ਜਿਹਾ ਪ੍ਰਦਰਸ਼ਨ ਕਰਿਆ ਵੀ ਆ, ਆ ਕੱਢ ਕੇ ਦੇਖ ਲਓ, ਅਸੀਂ ਹਜੇ ਤੇ ਕੰਨ ਫੋਲੋ ਨਹੀਂ ਕਰਿਆ ਬਾਈ ਨੂੰ, ਕਿਉਂਕਿ ਅਸੀਂ ਵੀ ਖੁਦ ਸੁਣਦੇ ਆਂਗੇ। ਪਹਿਲਾਂ ਵੀ ਬਹੁਤ ਗਾਣੇ ਗਾਏ ਆ ਬਾਈ ਨੇ, ਸਰਪੰਚੀ ਵਾਲਾ ਗਾਣਾ ਗਾਇਆ ਚਾਲੀ ਲੱਖ ਚ ਪਊਗਾ ਸਾਡਾ ਰਹਿਣ ਦੇ ਟੈਗ ਸਰਪੰਚੀ ਦਾ, ਬਹੁਤ ਸੋਹਣੇ ਗਾਣੇ ਗਾਇਆ ਬਾਈ ਨੇ। ਕੋਈ ਗੱਲ ਨਹੀਂ, ਬਾਈ ਨੇ ਗਲਤੀ ਮੰਨੀ ਆ। ਬਹੁਤ ਸਾਰੇ ਸਰਪੰਚਾਂ ਨੂੰ ਹੱਥ ਜੋੜ ਕੇ ਬੇਨਤੀ ਆ, ਮੈਂ ਕਰਨਦੀਪ ਸਿੰਘ ਮੀਤ ਪ੍ਰਧਾਨ ਸੈਨਾ ਬਲਾਕ ਤੋਂ ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਬਾਈ ਕੋਈ ਗੱਲ ਨਹੀਂ, ਚਲੋ ਗਲਤੀ ਬੰਦੇ ਤੋਂ ਹੁੰਦੀ ਹੈ, ਜਿਹੜੇ ਬੰਦੇ ਨੇ ਗਲਤੀ ਮੰਨ ਲਈ ਬਹੁਤ ਵੱਡੀ ਗੱਲ ਹੈਗੀ।
ਵੀ ਇਹ ਮੁੱਦਾ ਇੱਥੇ ਦਬਾਇਆ ਜਾਵੇ,
ਧੰਨਵਾਦ
ਜਿਹੜੀ ਬਰਨਾਲੇ ਦੇ ਵਿੱਚ
ਵੀ ਇਹ ਮੁੱਦਾ ਇੱਥੇ ਦਬਾਇਆ ਜਾਵੇ।
ਕਰਦੇ ਹਾਂ ਸਾਰਿਆਂ ਦਾ।
ਆ ਕੇ ਮਾਫੀ ਮੰਗੀ, ਤੁਸੀਂ ਹੋਰ ਜ਼ਿਲ੍ਹਿਆਂ ਦੇ ਸਰਪੰਚਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਦੇਖੋ ਜੀ, ਜਿਹੜਾ ਇਹ ਵਿਵਾਦ ਛਿੜਿਆ ਸੀ ਖੁਦ ਬਰਨਾਲੇ ਤੋਂ ਹੀ ਛਿੜਿਆ ਸੀਗਾ। ਸਾਡਾ ਨਾਮ ਗਾਰ ਕਲਾਕਾਰ ਆ ਬਹੁਤ ਉੱਚੇ ਪੱਧਰ ਤੇ ਅੱਜ ਬਾਈ ਰੱਬ ਕਰੇ ਇਹਨੂੰ ਤਰੱਕੀਆਂ ਦੇਵੇ, ਹੋਰ ਬੁਲੰਦੀਆਂ ਛੂਹਵੇ। ਵੀ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਇੱਥੋਂ ਹੀ ਵਿਵਾਦ ਛਿੜਿਆ ਸੀ, ਇੱਥੇ ਹੀ ਖਤਮ ਹੋ ਜਾਏ, ਕਿਉਂਕਿ ਭਰਾ ਨੂੰ ਨਾ ਪਰੇਸ਼ਾਨ ਕਰਿਆ ਜਾਵੇ ਗਾਹਾਂ ਵਾਸਤੇ। ਇਹ ਸੋਚ ਸਮਝ ਕੇ ਗਾਉਣਗੇ, ਗਲਤੀ ਇਹਨਾਂ ਨੇ ਬਾਈ ਨੇ ਮੰਨੀ ਆ।
ਬਾਕੀ ਜਿਵੇਂ ਵੀਰੇ ਜ਼ਿਲ੍ਹੇ ਦੀ ਗੱਲ ਕਰ ਰਹੇ ਹੋ, ਉਹਦਾ ਮਸਲਾ।
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਸਰਪੰਚ ਰਾਮ ਸਿੰਘ ਉਗੋਕੇ। ਇੱਕ ਮਸਲਾ ਭਖਿਆ ਸੀਗਾ ਜੀ, ਸਾਡੇ ਬਾਈ ਗੁਲਾਬ ਸਿੱਧੂ ਜੀ ਦਾ ਇੱਕ ਗੀਤ ਆਇਆ ਸੀਗਾ, ਕੋਈ ਸਰਪੰਚਾਂ ਦੇ ਆਪੋਜੀਟ ਬੋਲੇ ਗਏ ਸੀ ਸ਼ਬਦ।
ਤੇ ਅਸੀਂ ਕੱਲ੍ਹ ਇੱਥੇ ਆਏ ਸੀ, ਸਾਡੇ ਬਲਾਕ ਦੇ ਸਰਪੰਚ, ਜ਼ਿਲ੍ਹੇ ਦੇ ਸਰਪੰਚ ਇਕੱਠੇ ਹੋਏ ਸੀਗੇ ਜੀ, ਤੇ ਕੁਛ ਸਰਪੰਚ ਨਹੀਂ ਆ ਸਕੇ ਜੀ। ਤੇ ਉਹਦਾ ਅਸੀਂ ਫਿਰ ਉਸ ਤੋਂ ਬਾਅਦ ਜਿਹੜਾ ਵੀ ਕੋਈ ਲੀਕਿਆ ਸੀ ਪ੍ਰੋਗਰਾਮ, ਫਿਰ ਸੋਮਵਾਰ ਦਾ ਲੀਕ ਲਿਆ ਸੀ ਤੇ ਡੀ ਸੀ ਦਫ਼ਤਰ ਵੀ ਆਉਣਾ ਸੀ, ਜੋ ਵੀ ਕੋਈ ਫੈਸਲਾ ਲੈਣਾ। ਸਾਡੇ ਬਲਾਕ ਦੇ ਪ੍ਰਧਾਨ, ਪੰਚਾਇਤ ਪ੍ਰਧਾਨ ਤੇ ਹੋਰ ਜ਼ਿਲ੍ਹੇ ਦੇ ਪ੍ਰਧਾਨ ਆ ਰਹੇ ਸੀ, ਸਾਰੇ ਪੰਚਾਇਤਾਂ ਦੇ ਸਰਪੰਚ ਆ ਰਹੇ ਸੀਗੇ ਜੀ। ਤੇ ਉਸ ਤੋਂ ਬਾਅਦ ਉਹ ਤੋਂ ਪਹਿਲਾਂ ਅਸੀਂ ਮੰਡੇ ਦਾ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ। ਅਚਾਨਕ ਹੀ ਸਿੱਧੂ ਬਾਈ ਦਾ ਫੋਨ ਆਇਆ ਵੀ ਸਾਨੂੰ ਅਰਜੈਂਟ ਹੀ ਇੱਥੇ ਬੁਲਾਇਆ ਗਿਆ ਵੀ ਬਾਈ ਜੀ ਆਪਾਂ ਬੈਠ ਕੇ ਕੋਈ ਡਿਸਕਸ਼ਨ ਕਰਨੀ ਆ। ਤੇ ਅਸੀਂ ਫਿਰ ਨਾਲ ਦੀ ਨਾਲ ਗਰੁੱਪ 'ਚ ਮੈਸੇਜ ਵੀ ਭੇਜੇ ਵੀ ਭਾਈ ਜਿਹੜੇ ਵੀ ਸਰਪੰਚ 'ਚ ਵੋਇਸ ਨੂੰ ਸੁਣਦੇ ਨੇ, ਅਸੀਂ ਕਾਲਜ ਵੀ ਕੀਤੀ ਕਈਆਂ ਨੂੰ, ਤੇ ਆਏ ਵੀ ਨੇ, ਪਹੁੰਚੇ ਵੀ ਨੇ, ਕਿਉਂਕਿ ਟਾਈਮ ਦੇ ਕੰਮ ਦੇ ਟਾਈਮ ਹੋਣ ਕਾਰਨ ਯਾਨੀ ਕਿ ਜ਼ਿਆਦਾ ਹੁਣ ਤੁਹਾਨੂੰ ਪਤਾ ਹੀ ਹੈ ਝੋਨੇ ਦਾ ਟਾਈਮ ਆ ਜੀ, ਜੀਰੀ ਦਾ, ਸਰਪੰਚ ਬਿਜੀ ਨੇ, ਕੰਮ ਤੁਹਾਨੂੰ ਪਤਾ ਹਰ ਇੱਕ ਘਰ ਦੇ ਵਿੱਚ ਕੰਮ ਧੰਦੇ ਚੱਲਦੀ ਨੇ ਜੀ। ਤੇ ਅਸੀਂ ਉਹ ਬਾਈ ਜੀ ਆ ਕੇ ਬੈਠੇ, ਉਹਨਾਂ ਨੇ ਇਸ ਚੀਜ਼ ਦੀ ਸੌਰੀ ਫੀਲ ਕੀਤੀ ਆ ਵੀ ਗਲਤੀ ਹੋਈ ਹੈ, ਵੀ ਅੱਗੇ ਤੋਂ ਯਾਨੀ ਕਿ ਕਿਸੇ ਦੇ ਵੀ ਖਿਲਾਫ ਕੋਈ ਸ਼ਬਦ ਨਹੀਂ ਬੋਲਿਆ ਜਾਊਗਾ।
ਕੀ ਨਿਬੜਿਆ ਜੀ ਅੱਜ?
ਮਸਲਾ ਹੁਣ ਸਰਪੰਚਾਂ ਦਾ ਸੀ, ਸਰਪੰਚਾਂ ਦੇ ਖਿਲਾਫ ਉਹ ਗੀਤ ਦਾ ਯਾਨੀ ਕਿ ਕੋਸ਼ਿਸ਼ ਵੀ ਅਸੀਂ ਬੀਪ ਲਾ ਚੁੱਕੇ ਹਾਂ ਜੀ। ਕਿਸੇ ਲਾਈਵ ਪ੍ਰੋਗਰਾਮ ਦੇ ਵਿੱਚ ਜੀ ਇਸ ਤਰ੍ਹਾਂ ਦਾ ਕੋਈ ਗੀਤ ਨਹੀਂ ਗਾਇਆ ਜਾਊਗਾ। ਇਹਨਾਂ ਨੇ ਆਪਣੇ ਜਿੰਨੇ ਵੀ ਚਾਹਵਾਨ ਨੇ ਜੀ ਪਸੰਦੀਦੇ ਇਹਨਾਂ ਦੇ ਯਾਨੀ ਕਿ ਇਹਨਾਂ ਨੂੰ ਫੋਲੋਅਰ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਵੀ ਬਾਈ ਜੀ ਵੀ ਇਹ ਗੀਤ ਮੇਰੇ ਸ਼ਬਦ ਕਿਸੇ ਦੀ ਯਾਨੀ ਕਿ ਮੌਤ ਦਾ ਕਾਰਨ ਜਾਂ ਕਿਸੇ ਹਾਦਸੇ ਦਾ ਕਾਰਨ ਨਾ ਬਣ ਜਾਣ, ਵੀ ਇਹ ਕਿਸੇ ਵੀ ਤਰ੍ਹਾਂ ਦਾ ਗੀਤ ਨੂੰ ਨਾ ਗਾਇਆ ਜਾਵੇ।
ਤੁਹਾਡੀ ਸੰਤੁਸ਼ਟੀ ਹੋਈ ਹੈ ਸਰ ਅੱਜ?
ਅਸੀਂ ਦੇਖੋ ਜੀ ਮਾਫੀ ਮੰਗਣ ਨਾਲ ਜਾਂ ਮਾਫ ਕਰਨ ਨਾਲ ਕੋਈ ਬੰਦਾ ਛੋਟਾ ਵੱਡਾ ਨਹੀਂ ਹੋ ਜਾਂਦਾ ਜੀ, ਹੈ ਨਾ। ਅਸੀਂ ਚਾਹੁੰਦੇ ਸੀ ਸਾਡੇ ਸਰਪੰਚ ਯੂਨੀਅਨ ਦੀ ਇਹੀ ਸੀ ਵੀ ਸਾਡੇ ਵਿੱਚ ਆ ਕੇ ਬੈਠ ਕੇ ਸਾਨੂੰ ਸੈਟਿਸਫਾਈ ਕਰਨ। ਉਹ ਆਏ ਨੇ ਜੀ, ਉਹਨਾਂ ਨੇ ਆਪ ਕਾਲ ਕਰਕੇ ਸਾਨੂੰ ਬੁਲਾਇਆ, ਅਸੀਂ ਪਹੁੰਚੇ ਹਾਂ। ਸਾਡੇ ਕੁਝ ਸਰਪੰਚ ਐਸੇ ਨੇ ਨਹੀਂ ਪਹੁੰਚੇ, ਅਸੀਂ ਉਹਨਾਂ ਤੋਂ ਵੀ ਮਾਫੀ ਚਾਹੁੰਦੇ ਹਾਂ ਵੀ ਕਿਤੇ ਇੱਦਾਂ ਨਾ ਕਹਿਣ। ਪ੍ਰਧਾਨ ਜੀ ਨੇ ਵੀ ਦੱਸ ਚੁੱਕੇ ਆ ਵੀ ਸਾਨੂੰ ਬੁਲਾਇਆ ਨਹੀਂ ਜੀ। ਦੇਖੋ ਅਸੀਂ ਮੈਸੇਜ ਕੀਤੇ ਆ ਜੀ, ਇਹਨਾਂ ਨੇ ਵੀ ਸਾਨੂੰ ਵਾਅਦਾ ਕੀਤਾ ਵੀ ਜਦੋਂ ਵੀ ਤੁਸੀਂ ਸਾਨੂੰ ਇਕੱਠ ਕਰਕੇ ਬੁਲਾਓਗੇ ਅਸੀਂ ਉਸੇ ਟਾਈਮ ਹੀ ਤੁਹਾਨੂੰ ਆਵਾਂਗੇ, ਤੁਹਾਡੇ ਕੋਲੇ ਪਹੁੰਚਾਂਗੇ ਜੀ।
ਠੀਕ ਹੈ।
ਅੱਜ ਗੁਲਾਬ ਸਿੱਧੂ ਨੇ ਮੰਨ ਕੇ ਚੱਲੋ ਵੀ ਰੈਸਟ ਹਾਊਸ ਦੇ ਵਿੱਚ ਸਾਰੇ ਸਰਪੰਚ ਬਰਨਾਲੇ ਦਿਆਂ ਨੂੰ ਸੱਦਾ ਦਿੱਤਾ ਸੀਗਾ ਵੀ ਉੱਥੇ ਆਓ, ਮੰਨ ਕੇ ਚੱਲੋ ਵੀ ਅਸੀਂ ਤੁਹਾਡੇ ਨਾਲ ਜਿਹੜੀ ਗੀਤ ਨੂੰ ਲੈ ਕੇ, ਜਿਹੜਾ ਸਰਪੰਚੀ ਨੂੰ ਲੈ ਕੇ ਵੀ ਉਹਨਾਂ ਨਾਲ ਡਿਸਕਸ ਕਰਨੀ ਆ। ਤੇ ਉਹਨਾਂ ਨੇ ਇੱਥੇ ਆ ਕੇ ਸਾਰੇ ਸਰਪੰਚਾਂ ਤੋਂ ਬਾਕਾਇਦਾ, ਇਕੱਲੇ ਬਰਨਾਲੇ ਜ਼ਿਲ੍ਹੇ ਦੇ ਨਹੀਂ, ਸਾਰੇ ਹੀ ਮੰਨ ਕੇ ਚੱਲੋ ਪੰਜਾਬ ਦੇ ਵਰਲਡ ਲੈਵਲ 'ਤੇ ਵੀ ਉਹਨਾਂ ਨੇ ਇਹ ਗੱਲ ਕਹੀ ਆ ਵੀ ਮੈਂ ਮਾਫੀ ਚਾਹੁੰਦਾ ਜਿਨ੍ਹਾਂ ਦੇ ਵੀ ਮਨ ਨੂੰ ਠੇਸ ਪਹੁੰਚੀ ਆ। ਤੇ ਇੱਥੇ ਆ ਕੇ ਉਹਨਾਂ ਨੇ ਆਪਣੀ ਮੰਨ ਕੇ ਚੱਲੋ ਵੀ ਸਾਰੇ ਸਰਪੰਚਾਂ ਦੇ ਵਿੱਚ ਹੱਥ ਜੋੜ ਕੇ ਮਾਫੀ ਮੰਗੀ ਹੈ ਜੀ।
ਅਹ ਕਿਵੇਂ ਲੱਗਦਾ ਅੱਗੇ ਨੂੰ ਲੈ- ਜਿਹੜੇ ਗਾਣੇ ਚੱਲ ਰਹੇ ਹੈਗੇ, ਡਾਊਨਲੋਡ ਹੋਏ ਹੈਗੇ ਆ?
ਬਾਈ ਜੀ, ਉਹ ਜਿਹੜੇ ਡਾਊਨਲੋਡ ਗੀਤ ਹੋਏ ਨੇ, ਉਹਨਾਂ ਨੇ ਆਪਦੇ ਜਿਹੜੇ ਮੰਨ ਕੇ ਚਲੋ ਫੋਲੋਵਰ ਨੇ, ਦਰਸ਼ਕ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਆ ਵੀ ਉਹ ਜਿਹੜੇ ਆਪਣੇ ਗੀਤ ਨੇ ਉਹ ਨਾ ਚਲਾਉਣ, ਹੋਰ ਲੱਖਾਂ ਗੀਤ ਨੇ ਵੀ ਉਹਨਾਂ ਨੂੰ ਸੁਣ ਲੈਣ, ਤਾਂ ਕਿ ਇੱਕ ਛੋਟੀ ਜਿਹੀ ਗਲਤੀ ਕਾਰਨ ਕਿਸੇ ਦੇ ਕੋਈ ਨੁਕਸਾਨ ਨਾ ਹੋ ਜਾਵੇ, ਕਿਉਂਕਿ ਪਿੰਡਾਂ ਦੇ ਵਿੱਚ ਹਮੇਸ਼ਾ ਡੀਜਿਆਂ ਦੇ ਉੱਪਰ ਇੱਕ ਦੂਜੇ ਨੂੰ ਗੀਤ ਲਾ ਕੇ ਸੁਣਾਏ ਜਾਂਦੇ ਆ, ਉਹ ਇੱਕ ਵੱਡੇ ਵਿਵਾਦ ਬਣ ਜਾਂਦੇ ਆ, ਉੱਥੇ ਕਤਲਾਂ ਤੱਕ ਵੀ ਗੱਲ ਜਿਹੜੀ ਪਹੁੰਚ ਜਾਂਦੀ ਹੈ ਜੀ।
ਕੋਈ ਮੰਗ ਪੱਤਰ ਵੀ ਦਿੱਤਾ ਜਾ ਰਿਹਾ ਕੋਈ?
ਇੱਕ ਗੱਲ ਕਿਵੇਂ
ਇਹ ਕੱਲ੍ਹ ਨੂੰ ਡੀ ਸਾਹਿਬ ਨੂੰ ਜੀ ਮੰਗ ਪੱਤਰ ਦਿੱਤਾ ਜਾ ਰਿਹਾ ਜੀ। ਇਹ ਡੀਜਿਆਂ ਦੇ ਸੰਬੰਧ ਦੇ ਵਿੱਚ ਦਿੱਤਾ ਜਾ ਰਿਹਾ ਵੀ ਜਿਹੜੇ ਡੀਜਿਆਂ ਵਾਲੇ ਨੇ ਜੀ, ਉਹਨਾਂ ਨੂੰ ਬਾਕਾਇਦਾ ਬੁਲਾਇਆ ਜਾਵੇ ਤਾਂ ਕਿ ਉਹ ਡੀਜਿਆਂ 'ਤੇ ਜਿਹੜੇ ਵਿਆਹਾਂ ਦੇ ਵਿੱਚ ਆ ਗੀਤ ਨਾ ਵਜਾਉਣ, ਜਿਹੜੇ ਹੋਰ ਵੀ ਸ਼ਰਾਰਤੀ ਅਨਸਰ ਨੇ, ਜੇ ਮੰਨ ਕੇ ਟਰੈਕਟਰਾਂ ਦੇ ਲਾ ਲਓ, ਹੋਰ ਲਾ ਲਓ, ਜਿਹੜੇ ਗੀਤ ਵਜਾਉਂਦੇ ਆ ਤੇ ਉਹ ਨਾ ਵਜਾਉਣ ਜੀ।
ਇੱਕ ਗੁਲਾਬ ਸਿੱਧੂ ਵੱਲੋਂ ਇੱਕ ਗੱਲ ਆਖੀ ਗਈ, ਮੇਰੇ ਤੋਂ ਲਾਈਵ ਹੀ ਨਹੀਂ, ਮੈਂ ਸ਼ੋਅ ਤੇ ਇਹ ਗਾਣਾ ਗਾਊਂਗਾ, ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਬਾਈ ਜੀ, ਉਹ ਮੰਨ ਕੇ ਚੱਲੋ ਉਹਨੇ ਗੱਲ ਸਾਨੂੰ ਠੀਕ ਲੱਗੀ ਵੀ ਉਹਨਾਂ ਨੇ ਇਹ ਗੱਲ ਬਾਕਾਇਦਾ ਕਹੀ ਹੈ ਵੀ ਮੈਂ ਜਿਹੜੇ ਲੈਬ ਆ ਉਹ ਨਹੀਂ ਗਾਊਂਗਾ, ਵੀ ਮੈਂ ਇੱਥੋਂ ਮੰਗ ਬਹੁਤ ਕਰਦੇ ਆ, ਕਿਉਂਕਿ ਜਿਹੜੇ ਸ਼ਰਾਰਤੀ ਅਨਸਰ ਤੁਹਾਨੂੰ ਪਤਾ ਹੀ ਹੈ ਜੀ ਹਮੇਸ਼ਾ ਹਰ ਇੱਕ ਥਾਂ ਹੁੰਦੀ ਨੇ। ਉਹਨਾਂ ਨੇ ਵੀ ਇਹ ਗੱਲ ਕਹੀ ਆ ਵੀ ਮੈਂ ਗੀਤ ਆ ਜਿਹੜਾ ਉਹ ਬਿਲਕੁਲ ਨਹੀਂ ਗਾਊਂਗਾ ਲੈਬ, ਜੇ ਮੈਂ ਗਾਊਂਗਾ ਤਾਂ ਉਹ ਜਿਹੜੇ ਮੰਨ ਕੇ ਚੱਲੋ ਪਹਿਰਾ ਹੈਗਾ ਤਾਂ ਉਹ ਕੱਟ ਕੇ ਗਾਊਂਗਾ ਜੀ।